ਹੈਲੋ ਦੋਸਤੋ, ਗੁੱਡ ਮਾਰਨਿੰਗ। ਮਿਲਦੇ ਹਾਂ ਤੁਹਾਨੂੰ ਨਵੀਂ ਸਵੇਰ ਨਵੇਂ ਵਲੌਗ ਦੇ ਨਾਲ। ਤੇ ਸਾਰੇ ਚੱਲ ਗਏ ਨੇ ਆਪਣੇ ਆਪਣੇ ਕੰਮਾਂ ਤੇ। ਗਗਨ ਜੀ ਚੱਲ ਗਏ ਡਿਊਟੀ ਤੇ ਗੁਰਦੂ ਚੱਲ ਗਿਆ ਸਕੂਲ ਤੇ ਕ੍ਰਿਸ਼ ਦੀ ਬਣਾ ਰਹੀ ਸੀ ਪਰੌਂਠੀ ਤੇ ਕ੍ਰਿਸ਼ ਦਾ ਵੀ ਟਾਈਮ ਹੋ ਗਿਆ ਤੇ ਨਾਲ ਨਾਲ ਮੈਨੂੰ ਪੇਸ਼ੈਂਟ ਦੇਖਣਾ ਪੈ ਰਿਹਾ ਉਧਰ ਤੇ ਵਿੱਚ ਇੱਕ ਚੱਕਰ ਉਧਰ ਲਗਾ ਕੇ ਆਨੀ ਆ ਤੇ ਉਹਦੇ ਕਰਕੇ ਜਿਹੜਾ ਅੱਜ ਮੇਰਾ ਸਾਰਾ ਕੰਮ ਹੈ ਨਾ ਡਿਸਟਰਬ ਹੋਇਆ ਪਿਆ। ਉਧਰੋਂ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ, ਕੀ ਕਰਾਂ ਮੈਂ? ਬਣ ਗਿਆ ਤੇਰਾ ਖਾਣਾ ਤੇ ਚਲੋ ਖਾਓ ਆਪਣਾ ਜਾ ਕੇ ਖਾਣਾ ਤੇ ਨਿਕਲੋ ਆਪਣੇ ਸੈਂਟਰ ਲਈ।
ਖਾਣਾ ਹੈ ਕਿਹਦੇ ਨਾਲ ਅੱਜ?
ਆਲੂ ਮਟਰ।
ਦਹੀਂ ਹੈਗਾ?
ਹਾਂ।
ਖਾ ਲਓ ਫਿਰ।
ਖਾਓ ਫਿਰ।
ਮੈਂ ਨਹੀਂ ਖਾਣਾ।
ਨਾ ਖਾਓ। ਮਿੱਠੂ, ਗੁੱਡ ਮਾਰਨਿੰਗ। ਵਾਹਿਗੁਰੂ। ਅੱਜ ਹੀ ਸਾਡਾ ਮਿੱਠੂ ਕੀ ਵੀ ਉੱਠ ਗਏ ਨੇ ਤੇ ਹਜੇ ਇਹਨਾਂ ਦਾ ਮੈਂ ਕੰਬਲ ਚੁੱਕਿਆ ਹੀ ਆ ਤੇ ਹਜੇ ਨੀਂਦ 'ਚ ਹੀ ਆ ਦੋਨੋਂ। ਮਿੱਠੂ, ਵਾਹਿਗੁਰੂ। ਕੀਵੂ, ਆਜੋ ਅੱਜ।
ਲੋ ਜੀ, ਇੱਥੇ ਮਿੱਠੂ ਕਰਾਂਦਾ ਪਿਆ ਆਪਣਾ ਬੁੱਗੀ ਸਾਫ਼ ਕਰਾਂਦਾ ਪਿਆ ਮਿੱਠੂ ਸਾਡੀ। ਓਏ ਮਿੱਠੂ।
ਰੁਕ ਜਾਓ, ਕਹਿ ਪਈ ਆ ਮੈਂ ਫੇਸ ਵਾਸ਼ ਲਗਾ ਕੇ ਨਾ ਮੂੰਹ ਤੇ ਆਪਣੀ ਬੁੱਗੀ ਧਵਾ ਦਿਆ ਮੰਮਾ ਕੋਲੋਂ। ਬੁੱਗੀ ਸੋਹਣੀ ਸੋਹਣੀ ਪਾ ਕੇ ਆਇਆ ਮੈਂ।
ਵੇਖੋ ਕਿੱਦਾਂ ਲੱਗਾ ਹੋਇਆ ਵਾ।
ਬੁੱਗੀ ਚੋਈ ਚੋਈ ਪਾ ਕੇ ਆਇਆ, ਬੁੱਗੀ ਚੋਈ ਚੋਈ ਤੋੜੀ ਲੈ ਟਾਵਲ ਨਾਲ ਸਾਫ਼ ਕਰ ਦੀ ਆਦਾ ਸਾਫ਼ ਇਹ ਇਆਂ।
ਸਾਡੇ ਨਾਲੋਂ ਵੱਧ ਕੇਅਰ ਤੇ ਮਿੱਠੂ ਦੀ ਹੁੰਦੀ ਆ ਘਰ 'ਚ।
ਇਆਂ ਮਿੱਠੂ ਦੀ ਬੁੱਗੀ ਚਾਪ ਹੋ ਗਈ।
ਇੱਧਰ ਬੈਠੀ ਜੇ ਕੀਵੀ।
ਕੀਵੀ ਨੂੰ ਰਹਿਣ ਦੋ, ਅਸੀਂ ਆਪਣੇ ਬੱਗੇ ਨੂੰ ਨਵਾਉਣਾ ਸੀ ਬੱਗੇ ਨੂੰ। ਆ ਦੇਖੋ ਜੀ, ਉੱਠ ਗਿਆ ਕ੍ਰਿਸ਼। ਇੱਧਰ ਮੂੰਹ ਕਰ ਇੱਧਰ। ਕਿੰਨੇ ਵਜੇ ਆ? ਆ ਵੇ ਸ਼ੱਬੋ ਨੇ ਨਾ ਪਿੱਛੋਂ ਮਾਸਾ ਨਹੀਂ ਕੂੜਾ ਕੱਢਦੀ। ਆਵੇ ਆਵੇ ਕੂੜਾ ਬੈੱਡਾਂ ਦੇ ਪਿੱਛੇ ਤੇ ਜਾਲੇ। ਡਸਟਿੰਗ ਮੇਰੀ ਹੋ ਗਈ ਹੈ। ਡਸਟਿੰਗ ਕਰਨ ਤੋਂ ਬਾਅਦ ਅੱਜ ਮੈਂ ਇਹਦੇ ਪਿੱਛੋਂ ਵੀ ਜਾਲੇ ਕੱਢ ਹੀ ਦਵਾਂ।
ਸਵੇਰੇ ਸਵੇਰੇ ਲਿਮਕਾ ਕਿਉਂ ਪੀਂਦੇ ਹੋ?
ਪੇਟ ਖਰਾਬ ਹੈ ਨਾ, ਪੇਟ ਪੇਟ ਖਰਾਬ ਕਰਕੇ ਪੀਣਾ ਪੈ ਰਿਹਾ ਮੇਰੇ ਕੋਲ ਜੀ। ਨਾਲ ਦੇ ਨਾਲ ਚੱਲ ਰਹੇ ਨੇ ਰਸੋਈ ਦੇ ਕੰਮ। ਦੁਪਹਿਰ ਵਾਸਤੇ ਜਿਹੜੀ ਆ ਉਹ ਦਾਲ ਬੋਇਲ ਕਰਨ ਲਈ ਰੱਖ ਦਿੱਤੀ ਹੈ ਤੇ ਹਜੇ ਸਵੇਰ ਦਾ ਜਿਹੜਾ ਨਾਸ਼ਤਾ ਵਾ ਉਹ ਕਰਨਾ ਵਾ। ਤੇ ਐਸ ਨਾਲ ਦੇ ਨਾਲ ਦੁਪਹਿਰ ਦੇ ਖਾਣੇ ਦੀ ਵੀ ਤਿਆਰੀ ਹੋ ਰਹੀ ਹੈ। ਹਜੇ ਜਿਹੜਾ ਨਾਸ਼ਤਾ ਵਾ ਉਹ ਮੈਂ ਤੇ ਸ਼ੱਬੋ ਨੇ ਕਰਨਾ। ਲੋ ਜੀ, ਗੁੱਡੂ ਆ ਗਿਆ ਸੀਗਾ ਸਕੂਲ ਤੋਂ ਤੇ ਸਕੂਲੋਂ ਆਣ ਕੇ ਗੁੱਡੂ ਨੇ ਅੱਜ ਖਾਦਾ ਫਰੂਟ ਤੇ ਖਾਣਾ ਖਾਣ ਦਾ ਗੁੱਡੂ ਦਾ ਅੱਜ ਮੂਡ ਨਹੀਂ ਹੈਗਾ। ਤੇ ਹੁਣ ਚੱਲੇ ਆ ਅਸੀਂ ਟਿਊਸ਼ਨ ਤੇ। ਟਿਊਸ਼ਨ ਤੋਂ ਆ ਕੇ ਜਿਹੜੀ ਗੁੱਡੂ ਦੀ ਯੂਨੀਫਾਰਮ ਆ ਉਹ ਮੈਂ ਧੋਵਾਂਗੀ ਤੇ ਉਸ ਤੋਂ ਬਾਅਦ ਮੈਂ ਥੋੜੀ ਦੇਰ ਸਨ ਬਾਥ ਕਰਾਂਗੀ। ਲੋ ਜੀ, ਅੱਜ ਕਰ੍ਰਿਸ਼ ਕਹਿ ਰਿਹਾ ਸੀਗਾ ਕਿ ਮੈਨੂੰ ਲੱਗਦੀ ਹੈ ਮੰਮਾ ਠੰਡ ਤੇ ਮੈਨੂੰ ਰਜਾਈ ਕੱਢ ਕੇ ਦੋ, ਤੇ ਕਰ੍ਰਿਸ਼ ਨੂੰ ਕੱਢ ਕੇ ਦਿੱਤੀ ਰਜਾਈ ਤੇ ਨਾਲ ਹੀ ਮੈਂ ਚੁੱਕਤੀ ਚੱਦਰ। ਮੈਂ ਸੋਚਿਆ ਕਿ ਕਿਉਂ ਨਾ ਚੱਦਰ ਵੀ ਚੇਂਜ ਕਰ ਲਈ ਜਾਏ, ਤੇ ਕਰ੍ਰਿਸ਼ ਕਹਿਣ ਲੱਗ ਗਿਆ ਕਿ ਮੈਨੂੰ ਰਜਾਈ ਕੱਢਣੀ ਭਾਰੀ ਪੈ ਗਈ, ਨਾਲ ਮੈਨੂੰ ਚੱਦਰ ਵੀ ਵਿਛਾਣੀ ਪੈ ਰਹੀ ਹੈ ਤੁਹਾਡੇ।
ਹੂੰ।
ਹੂੰ ਕੀ ਗਲਤ ਕਿਹਾ ਮੈਂ ਕੁਛ? ਐਂ ਕਿਹਾ ਨਾ। ਤੇ ਇੱਧਰ ਗੁੱਡੂ ਹੈ ਤੇ ਗੁੱਡੂ ਵੇਖੋ ਕਿੱਦਾਂ ਬੈਠਾ ਵਾ। ਗੁੱਡੂ ਫੋਨ ਦੇ ਵਿੱਚ ਲੁਕਾ ਕੇ ਕੰਬਲ ਦੇ ਫੋਨ ਵੇਖਦਾ ਪਿਆ ਤੇ ਨਾਲ ਚੱਲਦੀ ਪਈ ਐਪਲ। ਕੀ ਚੱਲਦੇ ਪਏ? ਐਪਲ। ਤੇ ਗੁੱਡੂ ਨੇ ਵੀ ਕੰਬਲ ਲਿਆ ਹੋਇਆ, ਗੁੱਡੂ ਨੂੰ ਵੀ ਅੱਜ ਠੰਡ ਲੱਗਦੀ ਪਈ ਆ। ਗੁੱਡੂ ਲੱਗਦੀ ਪਈ? ਅੱਛਾ,
ਲੋ ਜੀ, ਆ ਸਾਡੀ ਕੀਵੀ ਰਾਣੀ। ਕੀਵੀ ਰਾਣੀ ਨੇ ਆਪਣੇ ਫਰ ਫੇਰ ਟੁੱਕ ਲਏ ਆ, ਪਤਾ ਨਹੀਂ ਕੀ ਹੁੰਦਾ ਇਹਨੂੰ, ਕਦੀ ਟੁੱਕਦੀ ਕਦੀ ਨਹੀਂ ਟੁੱਕਦੀ। ਤੇ ਆ ਸਾਡਾ ਮਿੱਠੂ ਰਾਜਾ। ਓਏ ਮਿੱਠੂ, ਮਿੱਠੂ, ਕੀ ਹੋਇਆ ਕੀਵੀ? ਤੇ ਆ ਗੁੱਡੂ ਦਾ ਫੋਨ ਵੇਖ ਤੁਸੀਂ ਇੱਕ ਮਿੰਟ ਬਸ। ਗੁੱਡੂ ਦਿਖਾ ਫੋਨ ਆਪਣਾ।
ਗੁੱਡੂ ਦਾ ਆਈਫੋਨ ਹੈ,
ਅੱਛਾ ਠੀਕ ਆ, ਆਈਫੋਨ ਮੈਨੂੰ ਪਤਾ ਕਿੱਥੇ ਆਈਫੋਨ। ਲੋ ਜੀ, ਬੜੀ ਮਿਹਨਤ ਦੇ ਨਾਲ ਇੱਕ ਮੈਂ ਫੋਨ ਖੋਲਿਆ ਇਹਦਾ, ਤੇ ਫੋਨ ਤੁਸੀਂ ਵੇਖੋਗੇ ਨਾ ਤੁਸੀਂ ਆਪ ਹੈਰਾਨ ਹੋ ਜਾਣਾ। ਦਿਖਾਵਾਂ ਫੋਨ? ਇਹ ਫੋਨ ਦੇਖਦੀ ਪਈ ਸੀ, ਇਹ 'ਚ ਗੇਮ ਖੇਲਦੀ ਪਈ ਕ੍ਰਿਕਟ ਵਾਲੀ। ਗੁੱਡੂ, ਗੁੱਡੂ ਇੰਨੇ ਮਾੜੇ ਦਿਨ ਆ ਗਏ ਆ?
ਆਈਫੋਨ।
ਦੱਸ।
ਬੰਦ ਕਰ ਦੇ।
ਨਹੀਂ, ਬੰਦ ਨਹੀਂ ਕਰਨੀ, ਪਹਿਲਾਂ ਦੱਸ। ਇੰਨੇ ਮਾੜੇ ਦਿਨ ਆ ਗਏ ਕਿ ਬਿਨਾਂ ਕੈਮਰੇ ਵਾਲੇ ਫੋਨ ਤੇ ਤੂੰ ਗੇਮ ਖੇਲਦੀ ਪਈ ਆ। ਤੇ ਇਹਨੇ ਇਹ 'ਚ ਰਿੰਗਟੋਨ ਲਗਾਈ ਦੀ ਆ ਆਈਫੋਨ ਦੀ। ਆਈਫੋਨ ਦੀ ਰਿੰਗਟੋਨ ਲਗਾ ਕੇ ਆਈਫੋਨ ਵਾਲੀ ਫੀਲਿੰਗ ਲੈਂਦੀ ਆ ਗੁੱਡੂ ਸਾਡੀ। ਕਿਹੜੀ ਗੇਮ ਖੇਲਣੀ ਹੈ ਤੇ? ਹੁਣ ਨਹੀਂ ਖੇਲਣੀ ਕੋਈ ਵੀ? ਲੈ ਫੜ, ਚੱਲ ਫੋਨ ਇੱਧਰ ਦੇਖ ਲਾ।
ਆ ਗਏ ਸ਼ਾਮ ਨੂੰ ਥੋੜਾ ਟਾਈਮ ਕੱਢ ਕੇ ਮਾਰਕੀਟ ਤੇ ਸੋਚਿਆ ਕਿ ਮਾਰਕੀਟ ਤੋਂ ਥੋੜਾ ਸਮਾਨ ਲੈ ਕੇ ਜਾਵਾਂਗੇ, ਲੇਕਿਨ ਗੱਡੀ ਤੇ ਆਨ ਕਰਕੇ ਬਾਜ਼ਾਰ ਟ੍ਰੈਫਿਕ ਹੋਣ ਕਰਕੇ ਇੰਨਾ ਸਮਾਨ ਨਹੀਂ ਖਰੀਦ ਪਾਏ। ਤੇ ਗੁੱਡੂ ਖਾਣ ਲੱਗ ਗਿਆ, ਮਤਲਬ ਕਿ ਲੈਣ ਲੱਗ ਗਿਆ ਇੱਥੋਂ ਨਿਊਡਲ। ਤੇ ਨਿਊਡਲ ਲੈਣ ਤੋਂ ਬਾਅਦ ਹੁਣ ਅਸੀਂ ਤਕਰੀਬਨ ਘਰ ਹੀ ਵਾਪਸ ਜਾਵਾਂਗੇ ਕਿਉਂਕਿ ਕਰ੍ਰਿਸ਼ ਨੇ ਆ ਜਾਣਾ ਟਿਊਸ਼ਨ ਤੋਂ ਤੇ ਚਾਬੀ ਬਾਈ ਚਾਂਸ ਸਾਡੇ ਕੋਲ ਹੀ ਆ ਗਈ ਹੈ। ਤੇ ਫਿਰ ਹੁਣ ਨਿਕਲਾਂਗੇ ਇਸ ਤੋਂ ਬਾਅਦ ਘਰ।
ਕਿੰਨਾ ਟਾਈਮ ਲੱਗਣਾ?
ਦਸ ਮਿੰਟ।
ਦਸ ਅੱਛਾ, ਕਰਨਾ ਵਾ ਰੋਟੀ ਅੱਜ?
ਮਿੰਟ। आज बना बेटा पनीर की भुर्जी और साथ में दाल।
ਮੈਨੂੰ ਤਾਂ ਦਾਲ ਹੀ ਦੇ ਦਿਓ।
ਓਕੇ, ਬਸ। ਕੀ ਹੋਇਆ, ਦੱਸ ਮੈਨੂੰ।
ਮੰਮਾ ਨੇ ਮੈਨੂੰ ਤੁਹਾਡੇ ਜਾਣ ਤੋਂ ਬਾਅਦ ਰਵਾਇਆ।
ਕਿਹੜੀ ਗੱਲੋਂ?
ਮੰਮੀ ਨੂੰ ਤੁਹਾਡਾ ਫੋਨ ਨਹੀਂ ਦੇਣ ਡਿਆ ਸੀ।
ਫਿਰ ਤੂੰ ਕੀ ਕਰਨਾ ਸੀ?
ਤੇ ਜੇ ਵੀ ਜਿੱਦਾਂ ਮੈਂ ਬੋਲਣ ਦੀ, ਮੰਮਾ ਤਾਂ ਫੋਨ ਦੇ ਦੇ ਕਹਿੰਦੇ ਕਿ ਤੇ ਐ ਮੇਰੇ ਪਿੱਛੇ ਪਿੱਛੇ ਬੋਲਣ ਡਿਆ ਸੀ, ਇਹਨੂੰ ਗੰਦੀਆਂ ਆਦਤਾਂ ਪਈ ਦੀਆਂ ਤੇ ਇਹਨੂੰ ਸੁਧਾਰ ਲਓ। ਜੇ ਕਿਸੇ ਦੇ ਨਾਲ ਮੇਰੇ ਹੱਥ ਚੜ ਗਿਆ ਤੇ ਮੈਂ ਇਹਨੂੰ।
ਤੇ ਜਿਹੜੀਆਂ ਅਸੀਂ ਖਾ ਰਹੇ ਆ ਖਾਣਾ, ਗਗਨ ਜੀ, ਕਿਸ ਤਰ੍ਹਾਂ ਬਣੀ ਸਬਜੀ? ਠੀਕ ਹੈ। ਤੇ ਖਾਣਾ ਲਗਭਗ ਸਾਡਾ ਖਤਮ ਹੀ ਹੋ ਗਿਆ ਤੇ ਜਿਹੜੀ ਸੈਰ ਦੀ ਟਾਈਮਿੰਗ ਆ, ਉਹ ਆਪਾਂ ਹੁਣ ਕਰਤੀ ਹੋਈ ਹੈ ਚੇਂਜ। ਹੁਣ ਆਪਾਂ ਜਾਂਦੇ ਆ ਸ਼ਾਮ ਨੂੰ, ਪਰ ਅੱਜ ਉਹ ਵੀ ਨਹੀਂ ਗਏ ਕਿਉਂਕਿ ਅਸੀਂ ਮਾਰਕੀਟ ਚਲੇ ਗਏ। ਤੇ ਹੁਣ ਖਾਣਾ ਖਾਣ ਤੋਂ ਬਾਅਦ ਮਿਲਾਂਗੇ ਨੈਕਸਟ ਸਵੇਰੇ ਨੈਕਸਟ ਵਲੌਗ ਦੇ ਨਾਲ। ਸਵੇਰ ਤੱਕ ਲਈ ਸਾਰਿਆਂ ਨੂੰ ਗੁੱਡ ਨਾਈਟ।